ਨਵੀਆਂ ਵਰਦੀਆਂ ਪਾ ਕੇ ਬੈਗ ਵੀ ਚੱਕ ਲਿਆ ਪੁੱਤ ਹੈ। ਆ ਆ ਹੋਏ ਹੁਣ ਭਗਵਾਨਾ, ਇਹ ਭੱਜ ਜਾਂਦਾ ਇਹ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ, ਕਿੱਦਾਂ? ਇੱਧਰ ਬਹਿ ਜਾਓ ਤੁਸੀਂ ਆਪਣੀ ਗੱਡੀ ਤੇ ਲੈ ਆਓ ਬਾਬਾ ਜੀ, ਉਹ ਛੱਡ ਜਾਣੀ ਇੱਥੇ।
ਲੈਪਟਾਪ ਅੱਗੇ ਨੂੰ ਕਰ ਦਿਓ ਪੁੱਤ, ਇੱਧਰ ਫੜਾ ਦਿਓ ਲੈਪਟਾਪ ਮੈਨੂੰ।
ਕਿੱਥੇ ਚੱਲੇ?
ਬਾਬਾ ਇਹਦਾ ਖੁੰਡਾ ਬੜਾ ਵਧੀਆ ਚੱਕਿਆ ਆ। ਇਹ ਬੁਢਾਪੇ ਦੀ ਨਿਸ਼ਾਨੀ ਕਿ ਹੋਰ ਫੇਰ ਸੁਣਿਓ, ਹੋ ਗਏ ਤਿਆਰ?
ਹਾਂਜੀ।
ਕਿੱਥੇ ਚੱਲੇ ਅੱਜ?
ਸਕੂਲ।
ਸਕੂਲ ਚੱਲੇ ਆ?
ਹਾਂਜੀ।
ਚਾਅ ਆ ਕਿ ਕੀ ਆ ਜਾਣ ਦਾ ਸਕੂਲ ਨੂੰ? ਚਾਅ ਆ ਸਕੂਲ ਜਾਣ ਦਾ? ਅੱਜ ਤਾਂ ਵਰਦੀ ਵੀ ਸੋਹਣੀ ਨਵੀਂ ਪਾ ਲਈ ਹੈ, ਬੂਟ ਵੀ ਨਵੇਂ। ਓਏ ਹੋਏ ਹੋਏ, ਕਿਹਨੇ ਕੀਤਾ ਤਿਆਰ ਤੁਹਾਨੂੰ ਅੱਜ?
ਪਾਪੇ।
ਆਪੇ ਹੋ ਗਏ ਤਿਆਰ?
ਹੋਰ।
ਚੱਲ ਸਹੀ ਆ ਫੇਰ ਤਾਂ। ਇਹ ਲਾ- ਸੁਖਪ੍ਰੀਤ, ਤੂੰ ਪਤਾ ਕੀ ਹੋਇਆ ਅੱਜ?
ਹਾਂਜੀ।
ਕਦੇ ਗਿਆ ਸੀ ਕਿਤੇ?
ਉਹ ਸਕੂਲੇ ਸੀਗੇ।
ਕੀ ਕਰਨ?
ਉਹ ਸਰਟੀਫਿਕੇਟ ਲੈਂਦੇ ਸੀਗੇ, ਉਹ ਹੈ ਨੀ ਗਾ ਕਹਿੰਦੇ।
ਨਾਲੇ ਉਹ ਕਹਿੰਦੇ ਸੀ, ਮਿਲਿਆ ਨਹੀਂ ਲਵਪ੍ਰੀਤ ਸਰਟੀਫਿਕੇਟ ਸਕੂਲ ਵਾਲੇ ਦਾ?
ਇਹਦਾ ਨਹੀਂ ਮਿਲਿਆ।
ਕੀ ਕਹਿੰਦੇ ਸਕੂਲ ਵਾਲੇ?
ਉਹ ਕਹਿੰਦੇ ਜਦੋਂ ਤੁਹਾਡੇ ਕੋਲ ਸਰ ਜਿਹੜੇ ਪੜ੍ਹਾਉਂਦੇ ਸੀ ਤੁਹਾਨੂੰ, ਕਹਿੰਦੇ ਉਹਨਾਂ ਕੋਲ ਲੈਣਾ ਸੀਗਾ।
ਹੂੰ ਉਹ ਕਿੱਥੇ ਕਿਹੜੇ ਪੜਾਉਂਦੇ ਸੀ?
ਉਹ ਉਹਨਾਂ ਦੀ ਬਦਲੀ ਹੋ ਗਈ।
ਨਹੀਂ ਹੁਣ ਦੇਣਾ ਨਹੀਂ ਕਹਿੰਦੇ?
ਕਹਿੰਦੇ ਸਾਤੋਂ ਫੋਟੋ ਕਾਪੀ ਆ ਉਹਦੀ।
ਅੱਛਾ।
ਕਹਿੰਦੇ ਓਰੀਜਨਲ ਪ੍ਰਾਇਮਰੀ ਚ ਹੋਣਾ, ਪ੍ਰਾਇਮਰੀ ਵਾਲੇ ਕਹਿੰਦੇ ਕਹਿੰਦੇ ਲੱਭ ਕੇ ਦਵਾਂਗੇ ਹੁਣ।
ਚੱਲ ਠੀਕ ਹੈ, ਕੋਈ ਨੀ, ਦੇਖ ਲੈਂਦੇ ਆ। ਹਾਂਜੀ ਸੰਗਤ ਜੀ, ਅੱਜ ਹੁਣ ਆਪਾਂ ਲੈ ਕੇ ਚੱਲੇ ਆ ਲਵਪ੍ਰੀਤ ਤੇ ਸੁਖਪ੍ਰੀਤ ਨੂੰ, ਤੇ ਜਲਦੀ ਤੁਹਾਨੂੰ ਵੀਡੀਓ ਦੇ ਐਂਡ ਦੇ ਵਿੱਚ ਜ਼ਰੂਰ ਪਤਾ ਲੱਗ ਜਾਣਾ ਕਿ ਕਿੱਥੇ ਲੈ ਕੇ ਆਏ ਅੱਜ। ਅੱਜ ਇਹਨਾਂ ਨੂੰ ਸਕੂਲ ਚ ਐਡਮਿਸ਼ਨ ਹੋਣ ਲੱਗੀ ਆ। ਖੁਸ਼ ਆ ਨਾ ਹੁਣ?
ਜੀ।
ਚਲੋ ਆਜੋ ਦੇਖੀਏ। ਮੈਂ ਥੋੜਾ ਤੁਹਾਨੂੰ ਲਿਆਉਣ ਲੱਗਾ, ਤੁਹਾਨੂੰ ਤੁਹਾਨੂੰ ਆਉਣ ਨੂੰ ਗਿਆ ਸੀ। ਹੈ ਹੈ ਭਾਜੀ ਕਹਿੰਦਾ ਬੈਗ ਵੀ ਚੱਕ ਲੈ ਨਾਲ ਹੀ।
ਭਾਜੀ ਕਹਿੰਦਾ ਸੀ, ਕਹਿੰਦਾ ਲੈ ਜਾਓ। ਭਾਜੀ ਕਹਿੰਦਾ ਹੋਰ।
ਚੱਲ ਫੇਰ ਠੀਕ ਹੈ ਜੀ, ਭਾਜੀ ਕਹਿੰਦਾ।
ਕਹਿੰਦਾ ਕਿਆ ਪਤਾ ਹੁੰਦਾ ਬਾਅਦ ਚ ਭਾਜੀ ਕਹਿਣ ਲੱਗ ਪਏ ਬੈਗ ਨਹੀਂ ਲੈ ਕੇ ਆਏ।
ਅੱਛਾ ਉੱਧਰ, ਅੱਛਾ ਕਹਿੰਦੇ ਬਾਈ ਭਾਜੀ ਕਿੱਦਾਂ ਹਾਲ ਚਾਲ? ਪ੍ਰਿੰਸੀਪਲ ਮੈਡਮ ਹੈਗੇ? ਅੱਜ ਕਹਿੰਦੇ ਭਾਜੀ ਕਹਿੰਦਾ ਕਿ ਪਤਾ ਨਹੀਂ, ਬਾਅਦ ਚ ਕਹਿਣ ਲੱਗ ਪਿਆ।
ਹਾਂਜੀ।
ਪੱਟੀ ਪੱਟੀ ਬਸ ਕਰ, ਪੱਟੀ ਬਸ ਕਰ ਤੈਨੂੰ ਕਹਿੰਦਾ।
ਠੀਕ ਹੈ। ਪਹਿਲਾਂ ਤਾਂ ਤੁਹਾਡੇ ਅਕਾਊਂਟ 'ਚ ਵੀ ਵੱਧ ਨਹੀਂ ਆਉਂਦੇ ਪੈਸੇ ਹੁਣ ਤਾਂ ਹੀ ਪਹਿਲਾਂ ਵੈਸੇ ਇੱਥੋਂ ਹੀ ਇਹ ਆਈ। ਹਾਂਜੀ, ਹਰਮਨਜੀਤ ਸਿੰਘ ਦੇ ਨਾਮ ਤੇ ਮੈਂ ਤੁਹਾਨੂੰ
ਛੁੱਟੀ ਹੋ ਗਈ ਸਾਰਿਆਂ ਨੂੰ।
ਸਾਰੇ ਥੋੜ੍ਹੇ ਜਿਹੇ ਪੁੱਤ ਛੋਟੇ ਨੂੰ ਹੋਈ।
ਛੋਟਿਆਂ ਨੂੰ ਹੋਈ ਆ। ਸਾਰੇ ਬਾਕੀ ਥੱਲੇ
ਚਲ ਬਹਿ ਸਿੱਧੇ ਬਹਿ ਪੁੱਤ। ਓਏ ਸੋਹਣੇ ਅਭੀ ਬਹਿ ਤੂੰ, ਮੈਂ ਵੀ ਖੇਡਣਾ ਤੁਹਾਨੂੰ।
ਬਹਿ ਜਾਓ।
ਹੁਣ ਮੈਂ ਵੀ ਕਿੰਨੇ ਪਿਆਰ ਨਾਲ ਪੇਸ਼ ਆਉਂਦਾ ਤੁਹਾਡੇ ਨਾਲ, ਜੇ ਤੁਸੀਂ ਇੱਦਾਂ ਕਰੋਗੇ ਫਿਰ ਖੇਡਣਾ ਔਖਾ ਤੁਹਾਨੂੰ।
ਹੋ ਜਾ।
ਐਡਮਿਸ਼ਨ ਤਾਂ ਤੁਹਾਡੀ ਹੋ ਗਈ, ਹੁਣ ਕੰਮ ਖਤਮ ਹੈ। ਹੁਣ ਅਸੀਂ ਕਿਤਾਬਾਂ ਜੇ ਪੜ੍ਹਨਾ ਨਹੀਂ ਸੀ, ਇਹ ਕਾਪੀਆਂ ਇਹਨਾਂ ਬੈਗ 'ਚ ਭਾਰ ਚੱਕ ਕੇ ਕਾਹਦੇ ਲੈ ਕੇ ਆਏ ਸੀ?
ਮੇਰੇ ਤਾਂ ਹੈ ਨਹੀਂ ਪਰ ਹੈ ਨਹੀਂ ਗਾ, ਹੈ ਨਹੀਂ, ਹਲਕਾ ਪਿਆ ਹੈ ਵੀਹ ਕਾਪੀਆਂ
ਤੂੰ ਕਾਹਲੇ ਚੱਕਿਆ ਇਹ ਭਾਰ ਕਾਹਲੇ? ਹੈਗਾ ਤਾਂ ਹੈ ਤਾਂ ਇੰਨਾ ਹਲਕਾ ਕਿੱਥੇ ਆ? ਇਹਦਾ ਹਲਕਾ ਹੈ ਤੇਰੇ ਨਾਲੋਂ।
ਮੇਰੀ, ਮੇਰੇ ਵਿੱਚ ਵੀਹ ਕਾਪੀਆਂ, ਇੱਕ ਜਮੈਟਰੀ, ਵੀਹ ਕਾਪੀਆਂ, ਇੱਕ ਪੰਜ ਪੈਨ, ਇੱਕ ਜਮੈਟਰੀ।
ਤੂੰ ਵੀਹ ਕਾਪੀਆਂ ਕਾਹਲੇ ਚੱਕ ਕੇ ਲੈ ਕੇ ਆਇਆ, ਇਹ ਦੱਸ ਮੈਨੂੰ ਪਹਿਲਾਂ। ਨਹੀਂ ਨਹੀਂ, ਪੈ ਪੰਜ ਪੈਨ ਕਿਆ ਕਰਨੇ ਕੀ ਸੀ ਮੈਨੂੰ ਇਹ ਦੱਸ ਪਹਿਲਾਂ।
ਪੈਨ ਦਾ ਵੀ ਪਤਾ ਨਹੀਂ ਵਿੱਚ ਪਾ ਲਈਆਂ ਰਾਤੀ ਰਾਤੀ ਵਿੱਚ ਪਾ ਲਈਆਂ, ਨਹੀਂ ਪਾ ਲਓ ਤਾਂ ਫਿਰ
ਤੂੰ ਕਾਹਲੇ ਪੰਜ ਪੈਨ ਚੱਕ ਕੇ ਲੈ ਕੇ ਆਇਆ? ਲਿਖਿਆ ਤੇ ਕੱਖਰ ਵੀ ਨਹੀਂ, ਸਾਈਨ ਤਾਂ ਆਪਣੇ ਕੀਤੇ ਨਹੀਂ ਤੈਂ। ਹੈਂ
ਨਾਮ ਵੀ ਨਹੀਂ ਲਿਖਿਆ ਕਾਪੀ ਤੇ, ਕਾਪੀ ਦੇ ਨਾਮ ਵੀ ਨਹੀਂ।
ਹੈਂ ਆਪ ਸਾਹਮਣੇ ਨੂੰ ਆ ਜਾਓ। ਹਾਂਜੀ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਇਹਨਾਂ ਦੋਹਾਂ ਬੱਚਿਆਂ ਦੀ, ਲਵਪ੍ਰੀਤ ਦੀ ਤੇ ਸੁਖਪ੍ਰੀਤ ਦੀ ਜਿਹੜੀ ਐਡਮਿਸ਼ਨ ਆ, ਉਹ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਅੱਜ ਹੋ ਗਈ ਆ। ਤੇ ਇਹਨਾਂ ਦੋਹਾਂ ਬੱਚਿਆਂ ਦੀ ਐਡਮਿਸ਼ਨ ਮਾਹਿਲਪੁਰ ਸ਼ਹੀਦਾਂ ਵਿਖੇ ਸਾਹਿਬਜ਼ਾਦਾ ਅਜੀਤ ਸਿੰਘ ਪਬਲਿਕ ਸਕੂਲ ਦੇ ਵਿੱਚ ਕਰਵਾ ਦਿੱਤੀ ਗਈ ਆ। ਤੇ ਸਭ ਤੋਂ ਪਹਿਲਾਂ ਤਾਂ ਗੁਰੂ ਸਾਹਿਬ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਹਿੰਮਤ ਬਖਸ਼ੀ, ਸਮੱਤ ਬਖਸ਼ੀ, ਜਿਨ੍ਹਾਂ ਦੀ ਕਿਰਪਾ ਦੇ ਨਾਲ ਅੱਜ ਇਹ ਦੋਵੇਂ ਬੱਚੇ ਜਿਹੜੇ ਆ ਇਸ ਸਕੂਲ ਦੇ ਵਿੱਚ ਜਿਨ੍ਹਾਂ ਦੀ ਐਡਮਿਸ਼ਨ ਹੋਈ ਆ। ਉਹਦੇ ਨਾਲ ਸਾਡੇ ਇੱਕ ਵੀਰ ਨੇ ਕੈਨੇਡਾ ਤੋਂ ਇਹਨਾਂ ਬੱਚਿਆਂ ਦੀ ਫੀਸ ਦੇ ਲਈ ਜਿਹੜਾ ਪੱਚੀ ਹਜ਼ਾਰ ਰੁਪਈਆ ਡਾਇਰੈਕਟ ਜਿਹੜਾ ਸਕੂਲ ਦੇ ਅਕਾਊਂਟ ਦੇ ਵਿੱਚ ਪਾਇਆ, ਉਸ ਵੀਰ ਦਾ ਵੀ ਬਹੁਤ ਬਹੁਤ ਧੰਨਵਾਦ। ਕਿਉਂਕਿ ਵੀਰ ਨੂੰ ਮੈਂ ਕਾਫੀ ਕਿਹਾ ਸੀ ਕਿ ਆਪਣਾ ਨਾਮ ਐਡਰੈਸ ਸਾਨੂੰ ਦੱਸ ਦਿਓ, ਪਰ ਵੀਰ ਨੇ ਆਪਣਾ ਨਾਮ ਐਡਰੈਸ ਨਹੀਂ ਦੱਸਿਆ। ਤੇ ਲਵਪ੍ਰੀਤ, ਕਿ ਕਿੱਦਾਂ ਲੱਗਾ ਪੁੱਤ ਹੁਣ ਅੱਜ ਐਡਮਿਸ਼ਨ ਹੋ ਗਈ ਆ?
ਹਾਂਜੀ
ਵਧੀਆ ਲੱਗਾ ਸਕੂਲ ਇਹ?
ਹਾਂਜੀ,
ਪਹਿਲਾ ਸਕੂਲ ਸੋਹਣਾ ਸੀ ਕਿ ਇਹ ਸਕੂਲ ਸੋਹਣਾ ਆ?
ਇਹ ਵਧੀਆ ਆ।
ਇਹ ਵਧੀਆ ਆ। ਕੀ ਫਰਕ ਲੱਗਾ ਦੋਵਾਂ ਸਕੂਲਾਂ 'ਚ?
ਹਾਂਜੀ,
ਹਲੇ ਨਹੀਂ ਲੱਗਾ ਹਨਾ ਕੁਝ ਵੀ, ਹਲੇ ਨਵਾਂ ਨਵਾਂ, ਹਲੇ ਪਹਿਲਾ ਦਿਨ ਆ, ਹਲੇ ਪਤਾ ਨਹੀਂ ਲੱਗਾ। ਪਰ ਅੱਜ ਦੇਖੋ ਦੋ ਇੰਨੇ ਨਿਆਣੇ ਆ ਸਕੂਲ ਦੀ ਯੂਨੀਫਾਰਮ 'ਚ ਤਿਆਰ ਹੋ ਕੇ ਆਏ। ਸੁਖਵੀਰ, ਤੈਨੂੰ ਪੁੱਤ ਕਿੱਦਾਂ ਲੱਗਾ?
ਵਧੀਆ।
ਵਧੀਆ ਲੱਗਾ ਤੈਨੂੰ ਵੀ? ਹੂੰ। ਤੇ ਉਸ ਦੇ ਸਭ ਦੇ ਨਾਲ ਨਾਲ ਮੈਂ ਸਕੂਲ ਦੇ ਪੂਰੇ ਹੀ ਸਟਾਫ ਦਾ, ਪ੍ਰਿੰਸੀਪਲ ਮੈਮ ਦਾ ਬੜਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਪੂਰਾ ਕੋਆਪਰੇਟ ਕੀਤਾ। ਤੇ ਕਿਉਂਕਿ ਬੱਚੇ ਦੋਵੇਂ ਪੜ੍ਹਨੇ ਨੂੰ ਵੀਕ ਸੀਗੇ, ਤੇ ਫਿਰ ਵੀ ਮੈਮ ਨੇ ਪੂਰਾ ਕੋ ਕੋਆਪਰੇਟ ਕਰਕੇ ਦੋਨਾਂ ਬੱਚਿਆਂ ਨੂੰ ਇਸ ਸਕੂਲ ਦੇ ਵਿੱਚ ਅੱਜ ਐਡਮਿਸ਼ਨ ਦਿੱਤੀ ਆ, ਜਿਨ੍ਹਾਂ ਤੇ ਉਸ ਦੇ ਨਾਲ ਨਾਲ ਇਹਨਾਂ ਦੋਨਾਂ ਬੱਚਿਆਂ ਦੀ ਫੀਸ ਦੇ ਵਿੱਚ ਜਿਹੜਾ ਆ ਸਿਕਸਟੀ ਪਰਸੈਂਟ ਲੈਸ ਵੀ ਕੀਤਾ ਆ। ਉਹਦੇ ਲਈ ਮੈਂ ਪੂਰੇ ਹੀ ਸਟਾਫ ਦਾ, ਪ੍ਰਿੰਸੀਪਲ ਮੈਮ ਦਾ ਤੇ ਬੜਾ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਹੁਣ ਬੱਚਿਆਂ ਨੂੰ, ਕਿਉਂਕਿ ਆਲਰੇਡੀ ਤਿੰਨ ਚਾਰ ਮਹੀਨੇ ਜਿਹੜੇ ਆ ਇਹ ਲੇਟ ਵੀ ਚੱਲ ਰਹੇ ਆ, ਇਹਨਾਂ ਦੀ ਪੂਰੀ ਜਿਹੜੀ ਸਟੱਡੀ ਆ ਰਹਿ ਗਈ ਉਹ ਪਿੱਛੇ, ਉਹ ਕਵਰ ਵੀ ਕਰਵਾਉਣੀ ਆ। ਤੇ ਸਾਰੇ ਸਟਾਫ ਦਾ ਬੜਾ ਧੰਨਵਾਦ। ਗੁਰੂ ਸਾਹਿਬ ਕਿਰਪਾ ਕਰਨ ਤੇ ਇਹਨਾਂ ਬੱਚਿਆਂ ਦੇ ਲਈ ਅਰਦਾਸ ਬੇਨਤੀ ਜ਼ਰੂਰ ਕਰਿਓ ਕਿ ਬੱਚੇ ਵਧੀਆ ਪੜ੍ਹ ਲਿਖਣ, ਆਪਣੇ ਪੈਰਾਂ ਤੇ ਖੜ੍ਹੇ ਹੋਣ, ਕਾਮਯਾਬ ਹੋਣ ਤੇ ਆਪਣੇ ਨਾਲ ਨਾਲ ਆਪਣੇ ਮੁਹੱਲੇ ਦਾ, ਆਪਣੇ ਆਸ-ਪਾਸ ਦਾ ਸਾਰਿਆਂ ਦਾ ਸਹਾਰਾ ਬਣਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਲੋ ਆ ਚਲੀਏ, ਚਲੋ ਆ ਚਲੀਏ।